ਕਾਗਜ਼ ਵਾਪਸ ਲਓ। ਉਹ ਸਾਡੇ ਨਾਲ ਧੋਖਾ ਕੀਤਾ ਇਹਨਾਂ ਨੇ, ਸਾਡੇ ਨਾਲ ਜ਼ਬਰਦਸਤੀ ਕਰਦੇ ਸੀ ਵੀ ਤੁਸੀਂ ਸਾਈਨ ਕਰੋ, ਸਾਈਨ ਕਰੋ, ਵੀ ਮੈਂ ਸਾਈਨ ਕੀਤੇ ਅਤੇ ਕਹਿੰਦੇ ਪੈਸੇ ਲੈ ਲਓ, ਪੈਸੇ ਲੈ ਲਓ, ਅਸੀਂ ਪੈਸੇ ਦਿੰਦੇ ਹਾਂ। ਅਸੀਂ ਕਿਹਾ ਨਹੀਂ, ਪੈਸਿਆਂ ਨਾਲ ਇੱਜ਼ਤ ਨਹੀਂ ਹੁੰਦੀ, ਜੋ ਸਾਡੀ ਬਰਾਦਰੀ ਦੀ ਇੱਜ਼ਤ ਹੈ ਉਹ ਸਭ ਤੋਂ ਵੱਡੀ। ਮੈਂ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜੋ ਸਾਨੂੰ ਤੱਕੜੀ ਦਾ ਨਿਸ਼ਾਨ ਮਿਲਿਆ, ਉਹ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੇ ਮਦਦ ਕਰਨ। ਅਸੀਂ ਤਾਂ ਆਪਣੇ ਮੀਟਿੰਗਾਂ ਕਰ ਰਹੇ ਸੀ ਜਲੰਧਰ ਸ਼ਹਿਰ ਵਿੱਚ ਅਤੇ ਸਾਨੂੰ ਕੱਲ੍ਹ ਇੱਕਦਮ ਪਤਾ ਲੱਗਿਆ ਵੀ ਸਾਡੇ ਕਾਗਜ਼ ਵਾਪਸ ਲੈ ਰਹੇ ਨੇ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਅਸੀਂ 40 ਸਾਲ ਹੋ ਗਏ ਪਾਰਟੀ, 45 ਸਾਲ ਹੋ ਗਏ ਨੇ ਪਾਰਟੀ 'ਚ ਰਹਿ ਰਹੇ ਹਾਂ। ਅਸੀਂ ਕੋਈ ਕਿਸੇ ਨਾਲ ਧੋਖਾਬਾਜ਼ੀ ਨਹੀਂ ਕੀਤੀ, ਕੋਈ ਪਾਰਟੀ ਨਹੀਂ ਬਦਲੀ। ਅਸੀਂ ਆਪਣੇ ਦਮ 'ਤੇ MC ਦੇ ਇਲੈਕਸ਼ਨ ਵੀ ਲੜਦੇ ਰਹੇ ਹਾਂ। ਅਸੀਂ ਕਿਸੇ ਤੋਂ ਮਦਦ ਨਹੀਂ ਲਈ। ਜਿਹੜੇ ਜਥੇਦਾਰ ਪ੍ਰੀਤਮ ਸਿੰਘ ਸੀ, ਉਹਨਾਂ ਨੇ ਜੋ ਵੀ ਸੇਵਾ ਕੀਤੀ ਉਹ ਸਾਰੇ ਜਾਣਦੇ ਨੇ, ਸਾਰੇ ਪ੍ਰੈਸ ਵਾਲੇ ਵੀ ਜਾਣਦੇ ਨੇ, ਜਲੰਧਰ ਵਾਲੇ ਵੀ ਜਾਣਦੇ ਨੇ ਕਿ ਅਸੀਂ ਕਿੰਨੀ ਕੁ ਸੇਵਾ ਕੀਤੀ ਹੈ। ਉਹਨਾਂ ਨੇ ਕੋਈ ਸੇਵਾ ਵੱਲੋਂ ਕਮੀ ਨਹੀਂ ਛੱਡੀ। ਪਰ ਜਿਹੜਾ ਸਾਡੇ ਨਾਲ ਕੱਲ੍ਹ ਹੋਇਆ, ਕਹਿੰਦੇ ਕਾਗਜ਼ ਵਾਪਸ ਲਓ, ਉਹ ਸਾਡੇ ਨਾਲ ਧੋਖਾ ਕੀਤਾ ਇਹਨਾਂ ਨੇ। ਸਾਡੇ ਨਾਲ ਜ਼ਬਰਦਸਤੀ ਕਰਦੇ ਸੀ ਵੀ ਤੁਸੀਂ ਸਾਈਨ ਕਰੋ, ਸਾਈਨ ਕਰੋ, ਵੀ ਮੈਂ ਸਾਈਨ ਕੀਤੇ ਅਤੇ ਕਹਿੰਦੇ ਪੈਸੇ ਲੈ ਲਓ, ਪੈਸੇ ਲੈ ਲਓ, ਅਸੀਂ ਪੈਸੇ ਦਿੰਦੇ ਹਾਂ। ਅਸੀਂ ਕਿਹਾ ਨਹੀਂ, ਪੈਸਿਆਂ ਨਾਲ ਇੱਜ਼ਤ ਨਹੀਂ ਹੁੰਦੀ, ਜੋ ਸਾਡੀ ਬਰਾਦਰੀ ਦੀ ਇੱਜ਼ਤ ਹੈ ਉਹ ਸਭ ਤੋਂ ਵੱਡੀ। ਜਥੇਦਾਰ ਵੀ ਕਹਿੰਦੇ ਸੀ ਮੇਰੀ ਬਰਾਦਰੀ ਨੂੰ, ਮੇਰੇ ਇਲਾਕੇ ਨੂੰ ਪਿੱਠ ਨਹੀਂ ਲੱਗਣੀ ਚਾਹੀਦੀ, ਚਾਹੇ ਮੈਂ ਗਰੀਬ ਹਾਂ, ਅਮੀਰ ਹਾਂ, ਜੋ ਮਰਜ਼ੀ, ਪਰ ਮੈਂ ਕਿਸੇ ਨਾਲ ਹੇਰਾਫੇਰੀ ਨਹੀਂ ਕਰਨੀ। ਅਸੀਂ ਇਸ ਗੱਲ 'ਤੇ ਤੁਰਨ ਦੇ ਕੱਲ੍ਹ ਅਸੀਂ ਆਪਣੇ ਸਾਈਨ ਕਾਗਜ਼ਾਂ 'ਤੇ ਨਹੀਂ ਕੀਤੇ। ਆਹ ਜਿਹੜੇ ਉਹਨਾਂ ਨੇ ਸਾਡੇ ਫਾਰਮ ਜਾਅਲੀ ਐਪਲੀਕੇਸ਼ਨ ਲਿਖੀ ਹੈ, ਇਹਦੇ ਵਿੱਚ ਮੇਰੇ ਸਾਈਨ ਨਹੀਂ ਹੈ, ਨਾ ਸਾਡੀ ਐਪਲੀਕੇਸ਼ਨ ਹੈ। ਬਸ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਸਾਡੇ ਕੋਲ ਇੱਕ ਰੁਪਈਆ ਨਹੀਂ ਹੈਗਾ। ਨਾ ਸਾਨੂੰ ਪਾਰਟੀ ਨੇ ਕਿਹਾ ਸੀ ਵੀ ਤੁਸੀਂ ਇਲੈਕਸ਼ਨ ਲੜੋ, ਅਸੀਂ ਸਾਰੀ ਤੁਹਾਡੀ ਮਦਦ ਕਰਾਂਗੇ, ਪਰ ਉਹਨਾਂ ਨੇ ਸਾਨੂੰ ਕੱਲ੍ਹ ਜਵਾਬ ਦੇ ਦਿੱਤਾ ਵੀ ਤੁਸੀਂ ਇਲੈਕਸ਼ਨ ਲੜੋ ਚਾਹੇ ਜੋ ਮਰਜ਼ੀ, ਅਸੀਂ ਤੁਹਾਡਾ ਇੱਕ ਰੁਪਈਆ ਵੀ ਨਹੀਂ ਲਾਵਾਂਗੇ। ਮੈਂ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਜੋ ਸਾਨੂੰ ਤੱਕੜੀ ਦਾ ਨਿਸ਼ਾਨ ਮਿਲਿਆ, ਉਹ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੀ ਮਦਦ ਕਰਨ। ਬਸ ਮੇਰੀ ਇਹ ਬੇਨਤੀ।
ਮਾਤਾ ਜੀ, ਜਿੱਦਣ ਟਿਕਟ ਅਨਾਉਂਸ ਕੀਤੀ ਹੈ,
ਕਿਹੜੇ ਅੰਮ੍ਰਿਤਪਾਲ ਦੇ ਮਾਤਾ ਪਿਤਾ?
ਭਾਈ ਅੰਮ੍ਰਿਤਪਾਲ ਦੇ। ਸਾਰੇ ਇਲਾਕੇ ਵਾਲਿਆਂ ਨੂੰ ਵੀ ਬੇਨਤੀ ਕਰਦੀ ਹਾਂ ਵੀ ਅਸੀਂ ਇਲੈਕਸ਼ਨ ਲੜਾਂਗੇ, ਸਾਡੀ ਸਾਰੇ ਮਦਦ ਕਰਨ। ਇਸ ਵੇਲੇ ਸਾਡੇ ਕੋਲ ਕੋਈ ਪੈਸਾ ਨਹੀਂ, ਕੋਈ ਸਾਡਾ ਘਰ ਨਹੀਂ, ਕੁਛ ਨਹੀਂ।
ਤੁਸੀਂ ਉਹਨਾਂ ਦੇ ਮਾਤਾ ਪਿਤਾ ਨੂੰ ਅਪੀਲ ਕਰਦੇ ਹੋ ਵੀ akali dal ਦੇ ਲਈ ਮਦਦ ਕਰੋ?
ਹਾਂਜੀ, ਸਾਰੇ akali dal, ਸਾਡੇ akali dal ਦੇ।
ਪਰ ਉਹ ਕਹਿਣਗੇ ਵੀ ਤੁਸੀਂ ਤਾਂ ਉੱਥੇ ਸਾਡੇ ਦੇ ਖਿਲਾਫ ਚੋਣ ਲੜੀ ਸੀ।
ਅਸੀਂ ਤਾਂ ਖਿਲਾਫ ਹੋਏ ਨਹੀਂ ਕਿਸੇ।
ਇਹ akali dal ਖਿਲਾਫ।
ਇਹਨਾਂ ਨੇ ਪਰਸਨਲ ਬੇਨਤੀ ਕੀਤੀ ਨਾ ਤੁਹਾਨੂੰ, ਇਹਨਾਂ ਨੇ ਪਰਸਨਲ ਹੀ ਕੀਤੀ ਨਾ ਜੀ, ਪਾਰਟੀ ਵੱਲੋਂ, ਪਾਰਟੀ ਨੇ ਹੀ ਸਮਰਥਨ ਲੈ ਲਿਆ ਵਾਪਸ।
ਬੇਨਤੀ ਕੀਤੀ ਹੈ ਕਿਉਂਕਿ ਪਾਰਟੀ ਨੇ ਜਵਾਬ ਦੇ ਦਿੱਤਾ, ਅਸੀਂ ਤਾਂ ਆਪਣੇ ਵੱਲੋਂ ਕੋਈ ਇਲੈਕਸ਼ਨ ਲੜੇ, ਸਾਨੂੰ ਮਦਦ ਚਾਹੀਦੀ ਨਾ,
ਜਦੋਂ ਇੱਕ ਪਾਰਟੀ ਨੇ ਸਮਰਥਨ ਵਾਪਸ ਲੈ ਲਿਆ, ਹੁਣ ਪਾਰਟੀ ਦਾ ਤਾਂ ਹੈ ਨਹੀਂ, ਉਹ ਤਾਂ ਸਿੰਬਲ ਜੇ ਵਾਪਸ ਲੈਣਾ ਹੁੰਦਾ ਤੇ ਉਹ 24 ਤਰੀਕ ਤੋਂ ਪਹਿਲਾਂ ਲੈ ਲੈਂਦੇ, ਉਹ ਤਾਂ ਨਹੀਂ ਲੈ ਸਕਦੇ। ਹੁਣ ਅਸਲ ਤਕੜੀ ਤਾਂ ਗੁਰੂ ਨਾਨਕ ਦੀ ਜਿਹੜੀ
ਸਾਨੂੰ ਤਾਂ ਮਦਦ ਚਾਹੀਦੀ ਨਾ ਇਲੈਕਸ਼ਨ ਲੜਨ ਵਾਸਤੇ।
ਨਹੀਂ ਸਰ, ਸਵਾਲ ਇਹ ਹੈ ਕਿ ਅੰਮ੍ਰਿਤਪਾਲ ਭਾਈ ਜੀ ਦਾ ਨਾਮ ਲੈ ਕੇ ਇਹਨੂੰ ਫਿਰ ਇੱਕ ਹਲਕੇ ਦੇ ਨਾਲ, ਇੱਕ ਮਸਲੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ
ਆਪਾਂ ਗੱਲ ਕਰਦੇ ਹਾਂ।
ਹਾਂਜੀ, ਸਾਡੀ ਮਦਦ
ਜਾ ਰਹੀ ਹੈ
ਕਿੱਦਾਂ ਜੀ?
ਕਰਨ ਸਾਰੇ, ਅਸੀਂ ਇਲੈਕਸ਼ਨ ਲੜਾਂਗੇ।
ਕਿ ਜਿਹੜਾ ਇੱਕ ਸਿੱਖ ਸਮੁਦਾਇ ਹੈ, ਆਪਾਂ ਬਾਕੀ ਕੈਂਡੀਡੇਟ ਦਾ ਨਾਮ ਨਹੀਂ ਲੈ ਰਹੇ, ਆਪਾਂ ਅੰਮ੍ਰਿਤਪਾਲ ਜੀ ਦਾ ਨਾਮ ਲੈ ਰਹੇ ਹਾਂ, ਤੇ ਉਹਦੇ ਲਈ ਇੱਕ ਖਾਸ ਤਰ੍ਹਾਂ ਦੀ ਆਡੀਅੰਸ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ।
ਹਾਂਜੀ ਹਾਂਜੀ, ਕਿਹੜਾ ਟਾਰਗੇਟ ਕੀਤਾ ਜੀ ਅਸੀਂ?
ਤੇ ਵੈਸੇ ਸਵਾਲ ਕਰ ਰਹੇ
ਨਹੀਂ, ਅਸੀਂ ਆਪਣੇ ਵੱਲੋਂ ਕੀਤਾ, ਅਸੀਂ ਆਪਣੀ ਮਦਦ ਕੀਤਾ ਸਾਡੇ ਸਰਦਾਰ ਨੇ।
ਨਹੀਂ, ਟਾਰਗੇਟ ਤਾਂ ਕੋਈ ਹੈ ਹੀ ਨਹੀਂ ਇਹਦੇ ਵਿੱਚ। ਟਾਰਗੇਟ ਅਸੀਂ ਸਾਡੇ ਦਿਲ ਦੀ, ਨਹੀਂ, ਮੇਰੀ ਇੱਕ ਬੇਨਤੀ ਸੁਣੋ, ਸਾਡੇ ਦਿਲ ਦੀ ਖੁਆਇਸ਼ ਹੈ, ਅਸੀਂ ਸਿੱਖ ਹਾਂ, ਸਾਨੂੰ ਮਾਣ ਅਸੀਂ ਸਿੱਖ ਹਾਂ, ਉਹ ਤਾਂ ਕੋਈ ਗੱਲ ਹੀ ਹੈ ਨਹੀਂ ਬ੍ਰਦਰ।
ਜੇ ਪਾਰਟੀ ਸਾਥ ਛੱਡ ਗਈ ਤੇ ਅਸੀਂ ਤਾਂ ਕਿਸੇ ਨੂੰ ਕਹਿਣਾ ਹੀ ਹੈ ਨਾ।
ਇਹੀ ਸਵਾਲ
ਮੈਂ ਉਹੀ ਤੁਹਾਨੂੰ ਦੱਸਤਾ, ਜਵਾਬ ਦਿੱਤਾ।
ਕੱਲੇ ਅੰਮ੍ਰਿਤਪਾਲ ਦੇ ਮਾਤਾ ਪਿਤਾ ਆਉਣਗੇ ਜਾਂ ਸਰਬਜੀਤ ਹੋਣਾ ਦੇ ਵੀ ਆਉਣ, ਉਹ ਵੀ ਆਉਣ?
ਰਾਜਪਾਲ ਭਾਜੀ, ਤੁਸੀਂ ਨਾ ਗੱਲ ਕਰਦਿਆਂ ਕਿਹਾ।
ਉਹੀ ਨਾ ਭੁੱਲ ਗਏ ਸੀ ਮੈਂ, ਇਹੀ ਇਹਨਾਂ ਨੇ ਕਿਹਾ ਸੀ ਕਿ ਸਰਬਜੀਤ ਸਿੰਘ ਦੇ ਮਾਤਾ ਪਿਤਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਤੇ ਖਾਲਸਾ ਜਿਹੜੇ ਆਪਣੇ ਸਰਬਜੀਤ ਸਿੰਘ ਖਾਲਸਾ ਜੀ,
ਜਾਣੀ ਕਿ ਕੰਪੇਨਿੰਗ ਵਾਸਤੇ,
ਵੀ ਸਾਡੀ ਮਦਦ ਕਰਨ, ਅਸੀਂ ਇਲੈਕਸ਼ਨ ਲੜਾਂਗੇ, ਕਿਉਂਕਿ ਇਸ ਟਾਈਮ ਸਾਡੇ ਕੋਲ ਕੁਛ ਵੀ ਨਹੀਂ ਹੈ।
ਉਹ ਸਾਰੇ ਆ ਕੇ ਇੱਥੇ ਮਦਦ ਕਰਨ ਤਾਂ ਜੋ ਅਸੀਂ ਇਲੈਕਸ਼ਨ ਨੂੰ ਜਿੱਤ ਸਕੀਏ।
ਜਾਣੀ ਕੰਪੇਨਿੰਗ ਵਾਸਤੇ ਸੱਦਾ ਦੇ ਰਹੇ, ਕੰਪੇਨਿੰਗ ਵਾਸਤੇ।
ਹਾਂਜੀ, ਬਿਲਕੁਲ ਜੀ।
ਹਾਂਜੀ, ਅਪੀਲ ਵਾਸਤੇ, ਹਾਂਜੀ।
ਸਿਮਰਜੀਤ ਸਿੰਘ ਮਾਨ ਨੂੰ ਵੀ ਦਿੰਦੇ ਹੋ?
ਹਾਂਜੀ, ਸਿਮਰਜੀਤ ਮਾਨ ਨੂੰ ਵੀ ਦਿੰਦੇ ਹਾਂ।
ਸਿਮਰਜੀਤ ਮਾਨ ਨੂੰ ਵੀ?